ਮਾਮਲਾ ਨਗਰ ਕੌਂਸਲ ਦੇ ਸੀਵਰੇਜ ਮੁਲਾਜ਼ਮ ਦੀ ਕੁਟਮਾਰ ਦਾ ਜਿੱਥੇ ਸਫਾਈ ਕਰਮਚਾਰੀਆਂ ਮਿੱਥੇ ਸਮੇਂ ਦੀ ਹੜਤਾਲ ਤੇ ਨੇ ਤਤਿੰਨ ਦਿਨਾਂ ਪਹਿਲਾਂ ਜਮਾਲਪੁਰ ਦੇ ਕਿਲਾਕੇ ਦੇ ਵਿੱਚ ਬੰਦ ਪਏ ਸੀਵਰੇਜ ਦੀ ਸਫਾਈ ਕਰਨ ਦੇ ਲਈ ਮੁਲਾਜ਼ਮਦਲਾ ਕਿਸੇ ਮਾਮਲੇ ਨੂੰ ਲੈ ਕੇ ਉੱਥੇ ਹੋਈ ਕੁਟਮਾਰ ਜਿਸ ਦੇ ਨਾਲ ਸੀਵਰਮੈਨ ਦੀ ਕੁਟਮਾਰ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਨਾ ਹੋਣ ਦੇ ਚੱਲਦਿਆਂ ਸਫਾਈ ਕਰਮਚਾਰੀਆਂ ਨੇ ਹੜਤਾਲ ਕਰਕੇ ਨਗਰ ਕੌਂਸਲ 'ਚ ਧਰਨਾ ਦੇ ਦਿੱਤਾ ਕੌਂਸਲਰ ਦੇ ਵਿੱਚ ਧਰਨੇ ਤੇ ਬੈਠ ਜਾਂਦੇ ਨੇ ਤੇ ਕਾਰਜ ਸਹਾਇਕ ਅਫਸਰ ਦੇ ਮੁਤਾਬਕ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਵਾ ਦਿੱਤੀ ਗਈ ਡਿਪਟੀ ਕਮਿਸ਼ਨਰ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਧਿਆਨ ਚਾ ਸਾਰਾ ਮਾਮਲਾ ਬਾਕੀ ਹੋਰ ਕੀ ਕੁਝ ਕੈਨਾ ਯੂਨੀਅਨ ਦੇ ਪ੍ਰਧਾਨ ਤੇ ਕਾਰਜ ਸாதਕ ਅਫਸਰ ਦਾ ਇਹ ਵੀ ਤੁਸੀਂ ਸੁਣ ਲਓ ਦਰਸਲ ਉਹਨਾਂ ਦਾ ਇਹ ਕਹਿਣਾ ਹੈ ਕਿ ਪ੍ਰਧਾਨ ਤੇ ਕਾਰਜ ਸாதਕ ਅਫਸਰ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਇਨਸਾਫ ਲੈਣ ਲਈ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ ਨਾਮ ਤੁਹਾਡਾ ਮੇਰਾ ਨਾਮ ਦੀਪਕ ਜੀ ਅੱਜ ਤੁਸੀਂ ਨਗਰ ਕਾਉਂਸਲ ਦੇ ਅੰਦਰ ਸਟ੍ਰਾਈਕ ਕੀਤੀ ਹੋਈ ਹੈ ਸਾਰੇ ਸ਼ਹਿਰ ਦੀ ਦੇ ਸਭ ਪੁਜਰੇ ਨੇ ਹਾਂਜੀ ਸਟ੍ਰਾਈਕ ਦੇ ਕਿਉਂ ਸਟ੍ਰਾਈਕ ਕਰਨ ਪਈ ਤੁਹਾਨੂੰ ਸਰ ਪਰਸੋ ਜੀ ਜਮਾਲਪੁਰੇ ਸਮੈਲ ਬਸਤੀ ਹੈ ਜੀ ਉੱਤੇ ਉੱਥੇ ਸਰ ਮਲਾਜ਼ਮ ਸਾਡੇ ਸੀਵਰਮੈਨ ਸੀਵਰ ਦਾ ਕੰਮ ਕਰ ਰਹੇ تھے 6 6:30 ਵਜੇ ਦੇ ਲਗਭਗ ਜੀ ਕਿਉਂਕਿ ਜੀ ਚਲੋ ਜੀ ਬਰਸਾਤ ਕਰਕੇ ਸੀਵਰ ਦੀ ਪਲੋਮਬ ਪ੍ਰੋਬਲਮ ਹੈ ਉੱਥੇ ਮਲਾਜ਼ਮ ਸਾਡੇ ਜੀ ਡਿਊਟੀ ਤੇ ਕਰ ਰਹੇ ਸੀ ਉਸ ਤੋਂ ਬਾਅਦ ਜੀ ਉੱਥੇ ਹੋ ਗਿਆ ਜੀ ਝਗੜਾ ਉਹਨਾਂ ਨੇ ਮੁਲਾਜ਼ਮਾਂ ਨਾਲ ਕੁੱਟਮਾਰ ਕਰੀ ਤੇ ਜਾਤੀ ਸੂਚਕ ਸ਼ਬਦਾਂ ਦਾ ਵੀ ਉੱਥੇ ਇਸਤੇਮਾਲ ਕਰਿਆ ਗਿਆ ਧਮਕੀਆਂ ਦਿੱਤੀਆਂ ਗਈਆਂ ਜੀ ਸਾਨੂੰ ਉਸ ਤੋਂ ਬਾਅਦ ਕੀ ਹੋਇਆ ਫਿਰ ਉਸ ਤੋਂ ਬਾਅਦ ਜੀ ਅਸੀਂ ਜੀ ਮੁੰਡਾ ਐਡਮਿਟ ਕਰਾਤਾ ਪੁਲਿਸ ਨੂੰ ਲਿਖੇ ਦਿੱਤਾ ਪੁਲਿਸ ਆਈ ਬਿਆਨ ਲੈ ਗਈ ਅਜੇ ਤੱਕ ਅੱਜ ਤੱਕ ਐਫ ਆਈ ਆਰ ਦਰਜ ਨਹੀਂ ਹੋਈ ਹੁਣ ਤੱਕ ਜੀ ਇਹ ਤੁਹਾਡੇ ਨਗਰ ਕੌਂਸਲ ਦੇ ਜਿਹੜੇ ਈਓ ਸਾਹਿਬ ਨੇ ਉਹਨਾਂ ਦੀ ਕੀ ਕੀ ਮਤਲਬ ਕੀਆ ਉਹਨਾਂ ਕੀਆ ਈਓ ਸਾਹਿਬ ਵੱਲੋਂ ਵੀ ਜੀ ਲਿਖ ਕੇ ਦਿੱਤਾ ਜੀ ਨਹੀਂ ਈਓ ਸਾਹਿਬ ਨੇ ਕੋਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਕੀ ਹੈ ਇਹ ਸਾਬ੍ਹ ਨੂੰ ਮੈਨੂੰ ਦੱਸਿਆ ਗਿਆ ਜੀ ਮੈਨੇ ਏਡੀਸੀ ਸਾਹਿਬ ਦੀ ਕੰਦੇ ਨੌਲੇਜ ਚ ਲਿਆਤਾ ਸੀ ਜੀ ਸਾਰਾ ਮਾਮਲਾ ਦੇਖੋ ਹੁਣ ਤੁਹਾੜਾ ਕੀ ਮੰਗਾ ਸਾਡੀ ਮੰਗ ਹੈ ਜੀ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਕਿਉਂਕਿ ਦੇਖੋ ਸਰ ਅਸੀਂ ਗੰਦਾ ਕੰਮ ਕਰਦੇ ਆਂ ਇਹ ਥੋੜਾ ਵੀ ਅਸੀਂ ਜਾਤੀਵਾਰੀ ਵੀ ਸਾਡੀ ਬਾਰੇ ਕੋਈ ਸਰ ਤੋਂ ਗੱਲ ਸੁਣਾਗੇ ਇਹ ਤਾਂ ਬਰਦਾਸ਼ਤ ਨਹੀਂ ਮੁਰਜੀ ਜੀ ਦੇਖੋ ਅਸੀਂ ਵੀ ਸ਼ਹਿਰ ਦੇ ਨਿਵਾਸੀ ਆਂ ਜੀ ਅਸੀਂ ਵੀ ਜਾਣੇ ਵੀ ਭਾਈਚਾਰਾ ਕੈਮ ਰਹੇ ਅਗਰ ਅਗਲਾ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਰ ਲਵੇ ਖਰਾਬ ਦੀ ਫਿਰ ਅਸੀਂ ਖੜੇ ਹਾਂ ਜੀ ਦੇਖੋ ਅਸੀਂ ਉਹ ਸਦੀਆਂ ਤੋਂ ਰਹਿ ਰਹੇ ਆਂ ਜੀ ਇਸ ਤਰ੍ਹਾਂ ਨਾ ਕਦੇ ਕੋਈ ਗੱਲ ਨਹੀਂ ਹੈ ਜੀ ਅਸੀਂ ਕਦੇ ਕਿਤੇ ਝੂਠਾ ਇਲਜ਼ਾਮ ਨਹੀਂ ਲਾਇਆ ਜੀ ਝੂਠਾ ਇਲਜ਼ਾਮ ਕਦੇ ਵਸਤ ਲਾਣਾ ਜੀ ਜਦ ਹੋਇਆ ਤਾਂ ਅਸੀਂ ਕਹਿ ਰਹੇ ਹਾਂ ਜੀ ਗੱਲ ਤੁਹਾਡੀ ਮੰਗੇ ਵੀ ਐਫ ਆਈ ਆਰ ਦਰਜ ਹੋਵੇ ਹਾਂਜੀ ਐਫ ਆਈ ਆਰ ਦਰਜ ਹੋਵੇ ਜੀ ਨਹੀਂ ਓਨੀ ਦੇਰ ਅਸੀਂ ਉਰੇ ਬੈਠੇ ਆ ਨੇ ਇਸ ਤੋਂ ਬਾਅਦ ਜੇ ਅਸੀਂ ਰੋਡ ਜਾਮ ਕਰਾਂਗੇ ਜੀ ਕਰਾਂਗੇ ਜੀ ਇਹ ਨਾਮ ਹੈ ਮੈਂ ਚੰਦਰਪ੍ਰਕਾਸ਼ ਵੱਧਵਾ ਪੀਓ ਨਗਰ ਕੌਂਸਲਿੰਗ ਲੇਨ ਕੋਟਲਾ ਜੀ ਇਹਲਾ ਮਾਮਲਾ ਤਾਂ ਬਾਹਰ ਧਰਨਾ ਲੱਗੇ ਹੋਏ ਮਾਮਲੇ ਕੀ ਹੋਏ ਜੀ ਤੁਹਾਡੀ ਨੋਟਿਸ ਹਾਂਜੀ ਹਾਂ ਪਰसों ਸਾਡੇ ਮੁਲਾਜ਼ਮ ਨਾ ਮਤਲਬ ਕਿ ਤੇ ਸੀਵਰ ਸਾਫ ਕਰਨ ਵਾਸਤੇ ਗਏ ਸੀ ਉੱਥੇ ਹੀ ਇਹਨਾਂ ਨੇ ਉੱਥੇ ਕਿਸੇ ਬੰਦਿਆ ਨੇ ਇਹਨਾਂ ਨੂੰ ਮਤਲਬ ਕਿ ਕੁਝ ਗਲਤ ਸ਼ਬਦ ਬੋਲੇ ਤੇ ਮਾਰਟਾਈ ਵੀ ਕੀਤੀ ਇਹਨਾਂ ਨਾਲ ਇਹਨਾਂ ਉਹ ਮੈਨੂੰ ਲਿਖ ਕੇ ਦਿੱਤਾ ਗਿਆ ਸੀ ਮੈਂ ਉਹ ਨਾਮ ਲਿਖ ਕੇ ਤੇ ਐਸ ਐਚਓ ਨੂੰ ਕਾਰਵਾਈ ਕਰਨਿਤ ਲਿਖ ਦਿੱਤਾ ਜੀ ਤੁਹਾਡੀ ਉੱਚ ਅਧਿਕਾਰੀ ਨਾਲ ਵੀ ਕੋਈ ਹਾਂਜੀ ਹਾਂ ਉੱਚ ਅਧਿਕਾਰੀ ਦਾ ਧਿਆਨ ਚੀਦਾ ਕਰ ਜਿਹੜੇ ਉਪਰ ਦੇ ਅਧਿਕਾਰੀ ਆਉਂਦੇ ਨੇ ਕਿਹੜੀ ਸਾਧ ਦੇ ਤੱਕ ਪਹੁੰਚ ਪਾਟ ਕਰ